ਤਰਨਤਾਰਨ ਦੇ ਸਰਹੱਦੀ ਪਿੰਡ ਦੋਦੇ ਵਿਖੇ ਵੇਟ ਲਿਫਟਿੰਗ ਮੁਕਾਬਲੇ ਵਿੱਚ ਹਾਰ ਦੀ ਰੰਜਿਸ਼ ਨੂੰ ਲੈ ਕੇ ਘਰ ਤੇ ਹਮਲਾ ਕਰਕੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਹਮਲੇ ਵਿੱਚ ਗੋਲੀ ਲੱਗਣ ਕਾਰਨ ਇੱਕ ਔਰਤ ਜ਼ਖਮੀ ਹੋ ਗਈ, ਜਦਕਿ ਘਰ ਦੇ ਪਾਲਤੂ ਕੁੱਤੇ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਹੈ। ਗੋਲੀਆਂ ਚੱਲਣ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਹਮਲੇ ਦਾ ਸ਼ਿਕਾਰ ਹੋਏ ਪਿੰਡ ਦੋਦੇ ਨਿਵਾਸੀ ਗੁਰਬਾਜ਼ ਸਿੰਘ ਨੇ ਦੱਸਿਆ ਕਿ ਉਹ ਨੇੜਲੇ ਕਸਬਾ ਖਾਲੜਾ ਵਿਖੇ ਜਿੰਮ ਲਗਾਉਣ ਜਾਂਦਾ ਹੈ, ਜਿੱਥੇ ਨੇੜਲੇ ਪਿੰਡ ਦਾ ਜਸਪਾਲ ਸਿੰਘ ਵੀ ਵਰਜਿਸ਼ ਕਰਨ ਲਈ ਆਉਂਦਾ ਹੈ। ਬੀਤੇ 4 ਮਹੀਨੇ ਪਹਿਲਾਂ ਜਸਪਾਲ ਸਿੰਘ ਉਸ ਕੋਲੋਂ ਵੇਟ ਲਿਫਟਿੰਗ ਮੁਕਾਬਲੇ ਵਿੱਚ ਹਾਰ ਗਿਆ ਸੀ, ਜਿਸ ਕਾਰਨ ਜਸਪਾਲ ਉਸ ਨਾਲ ਰੰਜਿਸ਼ ਰੱਖਦਾ ਸੀ ਤੇ ਬੀਤੇ ਦਿਨ ਜਦੋਂ ਜਿੰਮ ਵਿੱਚ ਬੈਂਚ ਪ੍ਰੈਸ ਲਗਾਉਣ ਲੱਗਾ ਤਾਂ ਜਸਪਾਲ ਉਸ ਨਾਲ ਬੈਂਚ ਪ੍ਰੈਸ ਪਹਿਲਾਂ ਹੀ ਲਗਾਉਣ ਨੂੰ ਲੈ ਕੇ ਝਗੜਾ ਕਰਨ ਲੱਗਾ। ਜਿੰਮ ਵਿੱਚ ਹੋਏ ਮਾਮੂਲੀ ਵਿਵਾਦ ਦੀ ਰੰਜਿਸ਼ ਨੂੰ ਲੈ ਕੇ ਜਸਪਾਲ ਸਿੰਘ ਵੱਲੋਂ ਆਪਣੇ ਪਿਤਾ ਤੇ ਚਾਚੇ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਤੇ ਹਥਿਆਰਾਂ ਨਾਲ ਲੈਸ ਹੋ ਕੇ ਹਮਲਾ ਕਰਦਿਆਂ ਗੋਲੀਆਂ ਚਲਾਈਆਂ ਗਈਆਂ। ਗੁਰਬਾਜ਼ ਨੇ ਦੱਸਿਆ ਕਿ ਗੋਲੀਆਂ ਲੱਗਣ ਕਾਰਨ ਉਸ ਦੀ ਭਰਜਾਈ ਜ਼ਖਮੀ ਹੋ ਗਈ ਤੇ ਉਹਨਾਂ ਦਾ ਪਾਲਤੂ ਕੁੱਤਾ ਵੀ ਗੋਲੀ ਲੱਗਣ ਕਾਰਨ ਮਾਰਿਆ ਗਿਆ। ਗੁਰਬਾਜ਼ ਸਿੰਘ ਨੇ ਕਿਹਾ ਕਿ ਉਹਨਾਂ ਦੀ ਭਰਜਾਈ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਗੁਰਬਾਜ਼ ਸਿੰਘ ਨੇ ਉਕਤ ਲੋਕਾਂ ਕੋਲੋਂ ਆਪਣੀ ਜਾਨ ਨੂੰ ਖਤਰਾ ਦੱਸਦਿਆਂ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਜੀ 8 ਵਜੇ ਜਿਮ ਗਿਆ ਜੀ। ਜਿਮ ਦੇ ਵਿੱਚ ਮੇਰੀ ਤੂੰ ਤੂੰ ਮੈਂ ਮੈਂ ਹੋਈ ਆ ਸੁਖਪਾਲ ਸਿੰਘ ਨਾਲ, ਜਸਪਾਲ ਸਿੰਘ, ਸੌਰੀ, ਜਸਪਾਲ ਸਿੰਘ ਨਾਲ ਤੂੰ ਤੂੰ ਮੈਂ ਮੈਂ ਹੋਈ ਆ ਤੇ ਉੱਥੋਂ ਸਾਨੂੰ ਕੋਚ ਨੇ ਘੱਲਤਾ ਜੀ।
ਹਾਂਜੀ।
ਅਸੀਂ ਦੋਵੇਂ ਘਰ ਆ ਗਏ ਆਪੋ ਆਪਣੇ। ਰਸਤੇ 'ਚ ਆਉਣ ਤੇ ਉਹਦਾ ਫਾਦਰ ਮਿਲਿਆ ਸਰਜੀਤ ਸਿੰਘ, ਜਸਪਾਲ ਸਿੰਘ ਦਾ। ਉਹਨੇ ਵੀ ਬੇਟਾ ਕੀ ਹੋਇਆ? ਮੈਂ ਕਿਹਾ ਜੀ ਅੰਕਲ ਜੀ ਇਸ ਤਰ੍ਹਾਂ ਹੋਇਆ। ਉਹਨਾਂ ਨੂੰ ਘਰ ਨੂੰ ਲੈ ਗਿਆ ਤੇ ਮੈਨੂੰ ਵੀ ਆਪਣੇ ਘਰ ਨੂੰ ਘੱਲਤਾ ਜੀ। 10 10 12 ਮਿੰਟ ਦੇ 15 ਮਿੰਟ ਦੇ ਅੰਦਰ ਅੰਦਰ ਮੇਰੇ ਘਰ ਨੂੰ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਜੀ। ਹਾਂਜੀ, ਰਜਿੰਦਰ ਸਿੰਘ ਪਾਤਸ਼ਾਹ, ਜਸਪਾਲ ਸਿੰਘ ਤੇ ਸਰਜੀਤ ਸਿੰਘ। ਮੇਰੀ ਭਰਜਾਈ ਆ ਜੀ ਪਰਮੀਤ ਕੌਰ, ਉਹਦੇ ਫੈਰ ਲੱਗਾ ਜੀ ਤੇ ਬੁੱਲ ਤੇ ਤੇ ਅੰਦਰ ਡੈਮੇਜ ਹੋਇਆ ਤੇ ਚਬਾੜਾ ਸਾਰਾ ਉੱਡ ਗਿਆ ਜੀ।
ਹੂੰ। ਠੀਕ ਹੈ। ਭੰਨ ਤੋੜ ਕੀ?
ਜੀ ਮੇਰੇ ਡੌਗ ਸੀ ਤਿੰਨ ਪਾਲਤੂ ਜੀ।
ਹੂੰ।
ਇੱਕ ਡੌਗ ਦੇ ਤਿੰਨ ਫਾਇਰ, ਦੋ ਫਾਇਰ ਵੱਜੇ ਜੀ, ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ। ਉਹ ਜੀ ਨਾਰਮਲ ਹੀ ਹੋਇਆ ਉੱਥੇ ਅੱਜ ਹੀ, ਪਹਿਲਾਂ ਸਾਡੀ ਕੋਈ ਰੰਜਿਸ਼ ਨਹੀਂ ਜੀ। ਸਾਡੇ ਨਾਲ ਪਰਿਵਾਰਕ ਰਿਲੇਸ਼ਨ ਸੀ, ਸਾਡੇ ਨਾਲ ਫੈਮਿਲੀ ਤੌਰ ਤੇ ਵਰਤਦੇ ਸੀ।
ਹੂੰ।
ਸਾਨੂੰ ਤੇ ਇੰਨੀ ਆਸ ਵੀ ਨਹੀਂ ਵੀ ਚਲੋ ਉਹਨਾਂ ਵੱਡਿਆਂ ਫੈਸਲਾ ਕਰਾਤਾ ਤੇ ਨਹੀਂ ਕੋਈ ਗੱਲ। ਅੱਜ ਇੱਕਦਮ ਅਚਾਨਕ ਆਣ ਕੇ ਨਾ ਫਾਇਰਿੰਗ ਕੀਤੀ ਜੀ।
ਹੂੰ ਹੂੰ।
FIR ਦਿੱਤੀ ਸੀ ਤੇ ਉਹਨਾਂ ਤੇ ਕਾਰਵਾਈ ਹੋ ਗਈ ਹੈ ਜੀ, ਤੇ ਇਹਨਾਂ ਤੋਂ ਮੈਨੂੰ ਖਤਰਾ ਜੀ। ਹਾਂਜੀ, ਉਹਦਾ ਅੱਜ ਮੁਲਾਹਜ਼ਾ ਹੋਣਾ ਘੱਲਿਆ ਜੀ ਡੌਗ ਦਾ, ਤੇ ਉਹ ਡਾਕਟਰ ਦੀ ਰਿਪੋਰਟ ਦੇ ਵਿੱਚ ਇਹਨਾਂ ਤੇ ਉਹ ਵੀ ਕਾਰਵਾਈ ਹੋਵੇ ਜੀ, ਮੇਰੇ ਪਾਲਤੂ ਡੌਗ।
ਉਧਰ ਜਦੋਂ ਘਟਨਾ ਸੰਬੰਧੀ ਡੀਐਸਪੀ ਭਿੱਖੀਵਿੰਡ ਪ੍ਰੀਤਇੰਦਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਡੀਐਸਪੀ ਨੇ ਦੱਸਿਆ ਕਿ ਇਸ ਸਬੰਧ ਵਿੱਚ ਗੁਰਬਾਜ਼ ਸਿੰਘ ਦੀ ਸ਼ਿਕਾਇਤ ਤੇ ਤਿੰਨ ਲੋਕਾਂ ਖਿਲਾਫ ਇਰਾਦੇ ਕਤਲ ਅਤੇ ਕੁੱਤੇ ਨੂੰ ਮਾਰਨ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਤੇ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਦੇਖੋ, ਦੋ ਲੜਕੇ ਨੇ ਜਰਨੈਲ ਸਿੰਘ ਤੇ ਗੁਰਬਾਜ ਸਿੰਘ, ਇਹ ਜਿਮ ਦੀ ਟ੍ਰੇਨਿੰਗ ਕਰਦੇ ਸੀ, ਆਪਸ ਵਿੱਚ ਚੰਗੇ ਦੋਸਤ ਸੀ। ਉੱਥੋਂ ਜਿਮ ਲਾਉਣ ਤੋਂ ਵੀ ਇਹ ਐਕਸਰਸਾਈਜ਼ ਪਹਿਲਾਂ ਮੈਂ ਕਰਨੀ ਆ, ਦੂਜਾ ਕਹਿੰਦਾ ਨਹੀਂ ਮੈਂ ਕਰਨੀ ਆ। ਇਸ ਗੱਲੋਂ ਪਹਿਲਾਂ ਉਹਨਾਂ ਦਾ ਜਿਮ ਦੇ ਵਿੱਚ ਝਗੜਾ ਹੋਇਆ। ਉਹ ਜਿਮ ਜਿਹੜਾ ਟ੍ਰੇਨਰ ਆ, ਉਹਨਾਂ ਨੇ ਇਹਨਾਂ ਦਾ ਛੱਡ ਛੜੀਆ ਕਰਵਾਤਾ। ਉਸ ਤੋਂ ਬਾਅਦ ਜਿਹੜਾ ਜਰਨੈਲ ਸਿੰਘ ਆ, ਜਰਨੈਲ ਸਿੰਘ ਖੁਦ ਨਾਲ ਆਪਣਾ ਚਾਚਾ ਤੇ ਆਪਣੇ ਫਾਦਰ ਨੂੰ ਲੈ ਕੇ ਤੇ ਉਹਦੇ ਗੁਰਬਾਜ ਦੇ ਘਰ ਦੇ ਬਾਹਰ ਉਹਨਾਂ ਨੇ ਗੋਲੀਆਂ ਚਲਾਤੀਆਂ, ਜਿਹੜੀ ਇੱਕ ਲੇਡੀ ਨੂੰ ਗੋਲੀ ਲੱਗੀ ਹੈ, ਅੰਮ੍ਰਿਤਸਰ ਦਾਖਲ ਹੈ। ਉਹਨਾਂ ਦਾ ਜਿਹੜਾ ਆਪਰੇਸ਼ਨ ਹੋ ਗਿਆ। ਉਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜੇ ਉਹ ਤਿੰਨ ਹੀ ਹੈਗੇ ਨੇ, ਜਰਨੈਲ ਸਿੰਘ, ਰਜਿੰਦਰ ਸਿੰਘ ਤੇ ਉਹਦਾ ਜਰਨੈਲ ਸਿੰਘ ਦਾ ਫਾਦਰ, ਉਹਨਾਂ ਤੇ ਕੇਸ ਜਿਹੜਾ ਅੰਡਰ ਸੈਕਸ਼ਨ ਜਿਹੜੀ ਪੁਰਾਣੀ 307 ਆ, ਉਹ ਦਰਜ ਰਜਿਸਟਰ ਕਰ ਲਿਆ। ਤੇ ਹਾਂਜੀ ਹਾਂਜੀ ਬਿਲਕੁਲ ਜੀ, ਇੱਕ ਕੁੱਤੇ ਦੀ ਵੀ ਮੌਤ ਹੋਈ ਹੈ। ਉਹਦੇ ਜੋ ਰੈਲੇਵੈਂਟ ਸੈਕਸ਼ਨ ਆ, ਉਹਨਾਂ ਦੇ ਵਿੱਚ ਜਿਹੜਾ ਪਰਚਾ ਦਰਜ ਕਰ ਲਿਆ।